ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸੰਸਥਾਪਕ ਡਾਕਟਰ ਰਣਜੀਤ ਜੀ ਦਾ, ਇਹਨਾਂ ਦਾ ਧੰਨਵਾਦ ਕਰਦਾ ਔਰ ਸਾਡੇ ਜੱਜ ਪੰਡੋਰੀ ਜੀ, ਇਹਨਾਂ ਦਾ ਧੰਨਵਾਦ ਕਰਦਾ। ਇਹ ਸੀਨੀਅਰ, ਇਸ ਸੰਗਠਨ ਦੇ ਸੀਨੀਅਰ ਲੀਡਰਸ਼ਿਪ ਹੈ ਇਹ, ਜਿਨ੍ਹਾਂ ਨੇ ਆਪ ਦਾ ਖੂਨ ਪਸੀਨਾ ਲਾ ਕੇ ਇਸ ਬੂਟੇ ਨੂੰ ਪਾਣੀ ਦੇ ਕੇ, ਖੂਨ ਦੇ ਕੇ ਐਡਾ ਵੱਡਾ ਕੀਤਾ। ਸਰ, ਉਸ ਤੋਂ ਬਾਅਦ ਸਾਰੀ ਦਰਜਾ ਬੇ ਦਰਜਾ ਇੱਥੇ ਸਾਰੇ ਜਣੇ ਬੈਠੇ ਆ, ਇਹਨਾਂ ਸਾਰਿਆਂ ਦਾ ਧੰਨਵਾਦ। ਮੈਨੂੰ ਪਾਰਟੀ ਦਾ, ਇਸ ਸੰਗਠਨ ਦਾ ਮੁੱਖ ਸਲਾਹਕਾਰ ਇਹਨਾਂ ਨਿਯੁਕਤ ਕੀਤਾ। ਜਿਸ ਆਸ ਉਮੀਦ ਨਾਲ ਇਹਨਾਂ ਨੇ ਮੈਨੂੰ ਇਹ ਸੰਗਠਨ ਦੇ ਵਿੱਚ ਇਹ ਅਹੁਦਾ ਦਿੱਤਾ, ਮੇਰੀ ਪੂਰੀ ਕੋਸ਼ਿਸ਼ ਹੋਊਗੀ ਔਰ ਮੇਰੀ ਟੀਮ ਦੀ ਪੂਰੀ ਕੋਸ਼ਿਸ਼ ਹੋਊਗੀ ਵੀ ਮੈਂ ਉਹਨਾਂ ਆਸਾਂ ਉਮੀਦਾਂ ਤੇ ਪੂਰਾ ਉਤਰ ਸਕਾਂ। ਔਰ ਦੂਜੀ ਤੁਹਾਨੂੰ ਇੱਕ ਹੋਰ ਬੇਨਤੀ ਆ ਸਾਰੇ ਸੰਗਠਨ ਨੂੰ, ਪਰਮਿੰਦਰ ਸਿੰਘ ਡਿੰਪਲ ਤੁਹਾਡੇ ਵਾਸਤੇ ਕੋਈ ਨਵਾਂ ਨਹੀਂਗਾ। ਜਿੱਦਣ ਵੀ ਤੁਹਾਨੂੰ, ਦੇਖੋ, ਇਹ ਕੋਈ ਪਾਰਟੀਬਾਜ਼ੀ ਨਹੀਂ ਇਹਦੇ 'ਚ, ਇਹ 'ਚ ਹਰ ਵਰਗ ਦਾ ਕੋਈ ਵੀ ਪਾਰਟੀ ਦਾ ਬੰਦਾ ਇਹਦੇ 'ਚ ਆ ਸਕਦਾ। ਇਹ ਸਾਡੇ ਨਿਰੋਲ ਸਾਡੇ ਸਮਾਜ ਦੀ ਇਹ ਸੰਸਥਾ ਵਾ। ਸੋ ਇਹ ਸਾਡੇ ਜਿਹੜੇ ਦੱਬੇ ਕੁਚਲੇ ਹੋਏ ਲੋਕ ਹੈ, ਜਿਨ੍ਹਾਂ ਦੀ ਕੋਈ ਹੁਣ ਤੱਕ ਪੁੱਛ ਪੜਤਾਲ ਨਹੀਂ ਹੋਈ, ਉਹਨਾਂ ਵਾਸਤੇ ਹਰ ਟਾਈਮ ਅਸੀਂ ਸਾਰੇ ਜਾਣੇ ਉਹਨਾਂ ਦੇ ਨਾਲ ਲੜਾਈ ਲਈ ਪੂਰੇ ਤਿਆਰ ਬਰ ਤਿਆਰ ਹੈ। ਜਦੋਂ ਇਹ ਆਵਾਜ਼ ਮਾਰਨਗੇ, ਮੈਂ ਇਹਨਾਂ ਲਈ ਹਾਜ਼ਰ ਹਾਂ।
ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਤੁਸੀਂ ਐਮਐਲਏ ਬਣਦੇ ਹੋ ਜਾਂ ਵੱਡਾ ਅਹੁਦਾ ਤੁਹਾਨੂੰ ਮਿਲਦਾ, ਤੇ ਇਸ ਜਥੇਬੰਦੀ ਵਾਸਤੇ ਤੁਸੀਂ ਕੀ ਕਰੋਗੇ?
ਦੇਖੋ, ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਪਰ ਜਿੰਨੀ ਦੇਰ ਵਾਹ ਪੈ ਜਾਣੀ ਹੈ ਤੇ ਰਾਹ ਪੈ ਜਾਣੀ ਹੈ, ਇਹ ਪਤਾ ਲੱਗੂਗਾ ਸੰਸਥਾ ਨੂੰ ਵੀ ਹਾਂ, ਇਹ ਸਾਡਾ ਭਰਾ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਦਾ। ਅਹੁਦੇ, ਐਮਐਲਏਸ਼ਿਪ, ਇਹ ਸਾਰੀਆਂ ਇੱਕ ਲਹਿਦਾ ਚੀਜ਼ ਹੈ। ਇਹ ਸਾਡੇ ਸਮਾਜ ਦੀ ਲੜਾਈ ਹੈ। ਇਹ ਇੱਕ ਲਹਿਦਾ ਸੰਸਥਾ ਵਾ। ਇਹਦੇ ਵਿੱਚ ਨਿਰੋਲ ਜਿਹੜਾ ਵੀ ਸਾਡੇ ਸਮਾਜ ਦੀ ਸੇਵਾ ਕਰਨਾ ਚਾਹੁੰਦਾ, ਸਾਰੀਆਂ 35 ਤੋਂ ਲੈ ਕੇ 40% ਕਾਸਟਾਂ ਇਹਦੇ 'ਚ ਅਸੀਂ SC ਸਮਾਜ ਦੇ ਵਿੱਚ ਆਉਂਦੇ ਆ, 35 ਤੋਂ 40%। ਸੋ ਉਹਦੇ ਵਿੱਚ ਕੋਈ ਕਾਸਟ ਆ ਸਾਡੇ SC ਸਮਾਜ ਦੀ, ਜਿੱਥੇ ਕਿਸੇ ਨੂੰ ਕੋਈ ਪ੍ਰੋਬਲਮ ਪੈਂਦੀ ਹੈ, ਸਾਡੇ ਸੰਸਥਾਪਕ ਡਾਕਟਰ ਸਾਹਿਬ ਰਣਜੀਤ ਸਿੰਘ ਜੀ, ਜੱਜ ਸਾਹਿਬ, ਇਹਨਾਂ ਨੂੰ ਨਾਲ ਲੈ ਕੇ ਜਿੱਥੇ ਮੇਰੀ ਲੋੜ ਹੋਊਗੀ, ਮੈਂ ਹਾਜ਼ਰ ਰਹੂੰ।
ਲਾਸਟ ਤੇ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੀ ਇਹਨਾਂ ਨੇ ਇੱਕ ਇਹ ਪਿਰਤ ਚਲਾਈ ਹੈ, ਇਹ ਬਹੁਤ ਵਧਾਈ ਦੇ ਪਾਤਰ ਹੈ। ਬਹੁਤ ਵੱਡੀ ਲੜਾਈ ਹੈ ਇਹ। ਇਹ ਕੋਈ ਇਕੱਲਾ ਬੰਦਾ ਨਹੀਂ ਲੜ ਸਕਦਾ, ਇਹ ਸਾਰਾ ਸਮਾਜ ਜੇ ਇਕੱਠਾ ਹੋ ਕੇ ਲੜੂਗਾ, ਇਹ ਲੜਾਈ ਤਾਂ ਹੀ ਲੜੀ ਜਾ ਸਕਦੀ ਹੈ। ਕਿਉਂਕਿ ਡਾਕਟਰ ਸਾਹਿਬ ਨੇ ਆਪਦੇ ਬੋਲਦਿਆਂ ਆਇਆਂ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਪਰ ਉਹਨੂੰ ਜ਼ਮੀਨ ਤੇ ਧਰਾਤਲ ਤੇ ਲਿਆਉਣਾ ਉਹਦੇ ਵਾਸਤੇ ਓਨਾ ਹੀ ਮੁਸ਼ਕਲ ਹੈ। ਪਰ ਜੇ ਸਾਰੇ ਇਕੱਠੇ ਹੋ ਕੇ ਇੱਕ ਬੰਦੇ ਨੂੰ ਇੰਜਣ ਮੰਨ ਲੈਣਗੇ, ਸਾਡੇ ਡਾਕਟਰ ਸਾਹਿਬ ਮੈਂ ਸਮਝਦਾ ਸਾਡੇ ਇੰਜਣ ਹੈ। ਆਪਾਂ ਡੱਬਿਆਂ ਦਾ ਇਹ ਕੰਮ ਹੋਊਗਾ, ਜਿਸ ਦਿਸ਼ਾ ਵੱਲ ਵੀ ਇਹ ਕਹਿਣਗੇ, ਅਸੀਂ ਇਹਨਾਂ ਦੀ ਪੂਰੀ ਪੈਰਵਾਈ ਕਰਾਂਗੇ।
ਮੈਂ ਸਭ ਤੋਂ ਪਹਿਲਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡਾ ਜਿਹੜਾ SC ਫਰੰਟ ਪੰਜਾਬ ਇੱਥੇ ਆ ਕੇ ਜਿਹੜੀ ਸਾਡੀ ਇੰਟਰਵਿਊ ਲਈ ਹੈ ਅਤੇ ਇਕੱਠ ਨੂੰ ਜਿਹੜਾ ਹੈਗਾ ਸੰਬੋਧਨ ਕੀਤਾ। ਅਤੇ ਮੈਂ SC ਫਰੰਟ ਦਾ ਮੈਨੂੰ ਇਹਨਾਂ ਨੇ ਸਰਦਾਰ ਰਣਜੀਤ ਸਿੰਘ ਜਿਹੜੀ ਆਪਣੀ ਸੰਸਥਾ ਹੈ ਅਤੇ ਸਲਾਹਕਾਰ ਸਾਹਿਬ ਨੇ ਜਿਹੜੇ, ਇਹਨਾਂ ਨੇ ਮੈਨੂੰ SC ਫਰੰਟ ਦਾ ਜ਼ਿਲ੍ਹਾ ਪ੍ਰਧਾਨ ਜਿਹੜਾ ਹੈਗਾ ਮੋਗਾ ਦਾ ਬਣਾ ਦਿੱਤਾ ਹੈ। ਮੈਂ ਤਨ ਮਨ ਧਨ ਦੇ ਨਾਲ SC ਫਰੰਟ ਦੀ ਪੂਰੀ ਸੇਵਾ ਵੀ ਕਰੂੰਗਾ। ਜਿਹੜਾ ਵੀ ਭਾਵੇਂ ਅੱਧੀ ਰਾਤ ਕੋਈ ਵੀ ਕਿਸੇ ਨੂੰ ਕੰਮ ਹੋਵੇ ਤੇ ਮੈਂ ਹਾਜ਼ਰ ਹਾਂ, ਜਦੋਂ ਮੈਨੂੰ ਮਰਜ਼ੀ ਬੁਲਾ ਲਓ। ਇਹ ਕਰਕੇ ਮੈਂ ਸਾਰਾ ਜਿੰਨਾ SC ਸਮਾਜ ਹੈ ਅਤੇ SC ਭਾਈਚਾਰਾ ਹੈ ਅਤੇ SC ਫਰੰਟ ਹੈ, ਇਹਨਾਂ ਦੇ ਵਾਸਤੇ ਮੈਂ ਪੂਰਾ ਪੂਰਾ ਕੰਮ ਕਰਾਂਗਾ। ਸਾਡੇ ਜਿਹੜਾ SC ਫਰੰਟ ਦੇ ਵਿੱਚ ਕਿਸੇ ਵੀ ਕੌਮ ਦਾ ਬੰਦਾ ਉਹ SC ਫਰੰਟ ਨੂੰ ਜੁਆਇਨ ਕਰ ਸਕਦਾ ਹੈ। ਇਹ ਕਰਕੇ ਵੀ ਮੈਂ SC ਸਮਾਜ ਬਾਬਤ ਜਿੰਨਾ ਕੁ ਆਪਣਾ ਕੰਮ ਕਰੂੰਗਾ ਅਤੇ ਆਪਣੀ ਲਗਨ ਦੇ ਨਾਲ ਮੈਂ ਕਰੂੰਗਾ। ਅਤੇ ਇਹ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਜਿਹੜੇ SC ਫਰੰਟ ਦਾ ਮੈਨੂੰ ਪ੍ਰਧਾਨ ਬਣਾਇਆ ਅਤੇ ਮੈਂ SC ਫਰੰਟ ਜਿਹੜਾ ਹੈਗਾ ਪੰਜਾਬ ਜੁਆਇਨ ਕਰ ਚੁੱਕਾ ਹੈ। ਇਹ ਕਰਕੇ ਮੈਂ ਸੇਵਾ ਕਰਦਾ ਰਹੂੰਗਾ SC ਫਰੰਟ ਦੀ, ਕਿਉਂਕਿ ਮੈਂ ਰਿਟਾਇਰ ਹੋ ਕੇ ਵੀ ਮੈਂ ਇੱਧਰ ਜਿਹੜਾ ਹੈਗਾ ਹੁਣ ਸੇਵਾ ਕੀਤੀ ਹੈ, BJP ਦੀ ਵੀ ਸੇਵਾ ਕੀਤੀ, BJP ਦੀ ਵੀ ਅਸੀਂ ਜਿਹੜੀ ਹੈ ਸਰਕਾਰ ਦੇ ਵਿੱਚ ਇੱਧਰ ਰਵਾਂਗੇ, BJP party ਦੇ ਵਿੱਚ ਵੀ, ਅਤੇ SC ਫਰੰਟ ਨੂੰ ਵੀ ਚਲਾਵਾਂਗੇ। ਪਾਰਟੀਆਂ ਜਿਹੜੀਆਂ ਹੈਗੀਆਂ ਇੱਥੇ ਹਰ ਇੱਕ ਪਾਰਟੀ ਦਾ ਜਿਹੜਾ ਹੈਗਾ ਉਹ ਨੁਮਾਇੰਦੇ ਆਏ ਨੇ। ਪਾਰਟੀ ਦੇ ਪੱਧਰ 'ਤੇ ਅਸੀਂ ਕੋਈ ਗੱਲ ਨਹੀਂ ਕੀਤੀ, ਇਸ ਕਰਕੇ ਅਸੀਂ ਆਪਣੇ ਫਰੰਟ ਬਾਬਤ ਹੀ ਗੱਲ ਕੀਤੀ SC ਸਮਾਜ ਬਾਬਤ।
BJP ਦੀ ਸਰਕਾਰ ਚੱਲ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ BJP party ਦੇ ਵਿੱਚ ਤੁਸੀਂ ਹੋ, ਪ੍ਰਧਾਨ ਤੁਹਾਨੂੰ ਚੁਣਿਆ ਗਿਆ ਹੈ। SC ਫਰੰਟ ਦੇ ਕਿਹੜੇ ਇਹੋ ਜਿਹੇ ਮੁੱਖ ਟੀਚੇ ਆ ਜਿਹੜੇ ਤੁਸੀਂ ਆਪਣੀ ਸਰਕਾਰ ਦੇ ਵਿੱਚ ਚੁੱਕੋਗੇ ਕਿ SC ਫਰੰਟ ਦੀ ਹੈਲਪ ਹੋ ਸਕੇ?
SC ਫਰੰਟ ਦੇ ਜਿਹੜੇ ਮੁੱਦੇ ਨੇ, ਜਿਹੜੇ ਜਾਣੀ ਸਾਡੇ ਨਾਲ SC ਸਮਾਜ ਦੇ ਨਾਲ ਕਾਫੀ ਸ਼ੁਰੂ ਤੋਂ ਹੀ ਧੱਕਾ ਹੋ ਰਿਹਾ ਹੈ, ਇਹ ਕਰਕੇ ਅਸੀਂ ਆਪਣੀਆਂ ਸਰਕਾਰਾਂ ਨੂੰ ਦੱਸਾਂਗੇ। ਜਿਹੜੀ ਸਰਕਾਰ ਸਾਡੀ ਸੈਂਟਰ ਦੀ ਸਰਕਾਰ ਆ, ਭਾਵੇਂ ਪੰਜਾਬ 'ਚ ਬਣਦੀ ਹੈ, ਅਤੇ ਉਹਦੇ ਮੁੱਦੇ ਅਸੀਂ ਚੱਕਾਂਗੇ ਵੀ ਸਾਡੇ SC ਸਮਾਜ ਨਾਲ ਜਿਹੜੇ ਧੱਕੇ ਹੁੰਦੇ ਆ, ਹਰੇਕ ਵਾਰੀ ਸਾਡੇ SC ਸਮਾਜ ਨਾਲ ਹੀ ਧੱਕਾ ਹੁੰਦਾ ਹੈ। ਕੋਈ ਵੀ ਮਤਲਬ ਧੱਕਾ ਕਰਦਾ ਸਾਡੇ, ਕੋਈ ਵੀ ਪਾਰਟੀ ਆ ਜਾਏ, ਕੋਈ ਵੀ ਕੁਛ ਆ ਜਾਏ, ਅਤੇ SC ਭਾਈਚਾਰੇ ਨਾਲ ਧੱਕਾ ਹੁੰਦਾ ਹੀ ਹੁੰਦਾ ਹੈਗਾ। ਇਸ ਕਰਕੇ ਅਸੀਂ ਜਿਹੜੀਆਂ ਵੀ ਗੱਲਾਂ ਆਪਣੀਆਂ ਸਰਕਾਰ ਨੂੰ ਦੱਸਾਂਗੇ, ਸੈਂਟਰ ਸਰਕਾਰ ਨੂੰ ਦੱਸਾਂਗੇ। ਸਾਡੀਆਂ ਮੀਟਿੰਗਾਂ ਵੀ ਹੁੰਦੀਆਂ ਰਹਿੰਦੀਆਂ, ਅੱਗੇ ਵੀ ਅਸੀਂ ਕਰਦੇ ਰਹਿੰਦੇ ਹਾਂ ਵੀ ਸਾਡਾ ਜਿਹੜਾ SC ਸਮਾਜ ਹੈ ਬਹੁਤ ਪਛੜਿਆ, ਇਹਨਾਂ ਨੂੰ ਸਹੂਲਤਾਂ ਵੀ ਦੇਵੋ ਤੁਸੀਂ। ਉਹਨਾਂ ਨੇ ਦਿੱਤੀਆਂ ਵੀ ਹੈਗੀਆਂ। ਹੁਣ ਥੋੜ੍ਹੇ ਜਿਹੇ ਦਿਨ ਹੋ ਗਏ, ਉਹਨਾਂ ਨੇ ਕੋਈ ਫਾਰਮ ਦਿੱਤਾ ਸੀ ਸਾਨੂੰ ਹੜ੍ਹ ਪੀੜਤਾਂ ਵਾਸਤੇ, ਉਹ ਸਾਰਿਆਂ ਵਾਸਤੇ ਜ਼ਰੂਰੀ ਸੀਗਾ ਵੀ ਜਿਵੇਂ ਆਪਣੇ ਦਰਿਆ ਦੇ ਏਰੀਏ ਦੇ ਲੋਕ ਸੀ ਅਤੇ ਪਿੰਡਾਂ ਦੇ ਲੋਕਾਂ ਦੇ ਵੀ ਜਿਹੜੇ ਹੈਗੇ ਫਾਰਮ ਭਰੇ ਸੀਗੇ। ਉਹਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਡਿੱਕਾ ਲੱਗਿਆ ਸੀਗਾ, ਕਿਉਂਕਿ ਮੈਨੂੰ ਇੱਕ ਪਾਰਟੀ ਨੇ ਨਾ ਫੜਾ ਵੀ ਦਿੱਤਾ ਸੀਗਾ ਥਾਣੇ, ਅਤੇ ਇਸ ਕਰਕੇ ਵੀ। ਹਾਂਜੀ।
ਪ੍ਰਧਾਨ ਜੀ, ਉਹ ਲੰਮੀ ਚੌੜੀ ਗੱਲ ਹੁੰਦੀ ਹੈ, ਲਾਸਟ ਸਵਾਲ ਸ਼ਾਰਟ ਦੇ ਵਿੱਚ ਦਿਓ।
ਹਾਂਜੀ।
ਜਿਹੜੀ BJP party ਆ, ਉਹ ਇਸ ਟਾਈਮ ਸੱਤਾ ਦੇ ਵਿੱਚ ਆ।
ਹਾਂਜੀ।
2000 ਰੁਪਇਆ ਜਿਹੜਾ ਕਿਸਾਨਾਂ ਨੂੰ ਦਿੱਤੇ ਗਏ, ਤੇ ਕੀ ਤੁਸੀਂ ਜਿਹੜਾ ਇੱਕ SC ਪਰਿਵਾਰ ਹੈ, ਲੋਕ SC ਫਰੰਟ ਆ ਜਾਂ SC ਲੋਕ ਆ, ਉਹਨਾਂ ਦੇ ਜ਼ਿਆਦਾਤਰ ਲੋਕਾਂ ਕੋਲ ਜ਼ਮੀਨਾਂ ਨਹੀਂ ਆ, 2000 ਰੁਪਇਆ ਉਹਨਾਂ ਨੂੰ ਦੇਣਾ ਚਾਹੀਦਾ ਸੀ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਨੇ, ਤੇ ਉਹਨਾਂ ਨੂੰ ਦਿੱਤੇ ਗਏ ਆ ਜਿਨ੍ਹਾਂ ਕੋਲ ਜ਼ਮੀਨਾਂ ਪਹਿਲਾਂ ਹੀ ਆਲਰੇਡੀ ਹੈਗੀਆਂ।
ਹਾਂਜੀ। ਹਾਂਜੀ। ਹਾਂਜੀ।
ਇਸ ਵਾਸਤੇ ਤੁਸੀਂ BJP ਦੇ ਵਿੱਚ ਜਾ ਕੇ ਇਹ ਮੁੱਦਾ ਉਠਾਓਗੇ ਕਿ SC ਪਰਿਵਾਰ ਨੂੰ, SC ਲੋਕਾਂ ਨੂੰ ਇਹ 2000 ਰੁਪਇਆ ਮਿਲਣਾ ਚਾਹੀਦਾ?
ਹਾਂ।
ਸ਼ਾਰਟ ਦੇ ਵਿੱਚ ਜਵਾਬ ਦਿਓ ਜੀ।
ਹਾਂਜੀ, ਅਸੀਂ ਇਹ ਵੀ ਬੇਨਤੀ ਕਰਦੇ ਹਾਂ ਸਰਕਾਰ ਨੂੰ, ਹਰੇਕ ਵਾਰੀ ਅਸੀਂ ਜੋ ਵੀ ਮੀਟਿੰਗਾਂ ਹੁੰਦੀਆਂ ਵੀ ਕਿਸਾਨਾਂ ਨੂੰ ਵੀ 2-2 ਹਜ਼ਾਰ ਰੁਪਇਆ ਦਿੱਤਾ ਅਤੇ ਇਹ ਜਿਹੜਾ SC ਭਾਈਚਾਰਾ ਜਿੰਨਾ ਵੀ ਸਾਡਾ ਸਮਾਜ ਹੈਗਾ ਅਤੇ ਉਹਨਾਂ ਨੂੰ ਵੀ ਮਿਲਣਾ ਚਾਹੀਦਾ। ਅਸੀਂ ਸਰਕਾਰਾਂ ਕੋਲੇ ਹੁਣ ਵੀ ਜਿਹੜੇ ਹੈਗੇ ਨੇ SC ਭਾਈਚਾਰੇ ਨੂੰ ਜਿਹੜੇ ਉਹ ਮੁੱਦੇ ਉਠਾਵਾਂਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ।
Thank you sir.
SC front ਦਾ ਵਿਸਥਾਰ ਕੀਤਾ ਗਿਆ, ਕਿਹੜੀਆਂ ਕਿਹੜੀਆਂ ਨਵੀਂ ਜ਼ਿੰਮੇਵਾਰੀਆਂ ਕਿੰਨਾ ਕਿੰਨਾਂ ਨੂੰ ਦਿੱਤੀਆਂ ਗਈਆਂ?
ਸਾਰੇ ਸਤਿਕਾਰਯੋਗ ਸਾਥੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ SC ਫਰੰਟ ਦੇ ਵਿੱਚ ਸ਼ਮੂਲੀਅਤ ਕੀਤੀ ਆ ਸਾਰਿਆਂ ਨੇ, ਔਰ ਜਿਹੜੇ ਲੋਕ ਕਹਿੰਦੇ ਆ ਵੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਆ ਇੱਕ ਸਿੰਗਲ ਪਾਰਟੀ ਨੂੰ ਸਪੋਰਟ ਦੇਣ ਵਾਸਤੇ ਕਈ ਮਿਸਯੂਜ਼ ਵੀ ਕਰਦੇ ਆ, ਪਰ ਸਾਡਾ ਇਹੋ ਜਿਹਾ ਕੋਈ ਵੀ ਏਜੰਡਾ ਨਹੀਂ। ਡਿੰਪਲ ਭਾਈ ਬੈਠੇ ਆ, ਹਲਕਾ ਧਰਮਕੋਟ ਦੀ ਆਵਾਜ਼ ਆ। ਇਧਰ BJP ਦੇ ਜ਼ਿਲ੍ਹਾ ਪ੍ਰਧਾਨ ਜੀ ਬੈਠੇ ਆ, ਬਹੁਤ ਵੱਡੀ ਜਿਹੜੀ ਸੈਂਟਰ ਗਵਰਨਮੈਂਟ ਦੇ ਵਿੱਚ ਸੈਂਟਰ ਦੇ ਵਿੱਚ ਸਰਕਾਰ ਹੈ ਇਹਨਾਂ ਦੀ। ਬਾਈ ਰਣਜੀਤ ਜੀ ਬੈਠੇ ਆ, ਇਹਨਾਂ ਨੂੰ ਕੋਟਕਪੂਰਾ ਦਾ ਜ਼ਿਲ੍ਹਾ ਪ੍ਰਧਾਨ ਲਗਾਇਆ ਗਿਆ ਔਰ ਇਹਨਾਂ ਨੂੰ ਜਿਹੜਾ ਹੈਗਾ ਆ ਜ਼ਿਲ੍ਹਾ ਮੋਗੇ ਦੇ ਪ੍ਰਧਾਨ ਲਗਾਏ ਗਏ ਆ। ਔਰ ਬਾਈ ਡਿੰਪਲ ਜੀ ਨੂੰ, ਸਰਦਾਰ ਪਰਮਿੰਦਰ ਸਿੰਘ ਡਿੰਪਲ ਜੀ ਨੂੰ ਅੱਜ ਮੁੱਖ ਸਲਾਹਕਾਰ ਦੇ ਅਹੁਦੇ ਦੇ ਉੱਤੇ ਨਿਯੁਕਤ ਕੀਤਾ ਗਿਆ ਆ। ਸੋ ਸਾਨੂੰ ਬੜੇ ਅੱਜ ਅਸੀਂ ਮਾਣ ਹੈ, ਫਕਰ ਹੈ। ਔਰ ਰਾਜਵਿੰਦਰ ਜੀ, ਉਹਨਾਂ ਨੂੰ ਜਿਹੜਾ ਹੈਗਾ ਸੀਨੀਅਰ ਮੀਤ ਪ੍ਰਧਾਨ ਜਿਹੜਾ ਹੈਗਾ ਪੰਜਾਬ ਨਿਯੁਕਤ ਕੀਤਾ ਗਿਆ।
ਹਾਂਜੀ, ਮਨਪ੍ਰੀਤ।
ਹਾਂ, ਉਹ ਹਾਂਜੀ ਜੀ, ਉਹ ਤੋਂ ਬੋਲਦੇ। ਤੇ ਜਿਹੜਾ ਹੈਗਾ ਉਹਨਾਂ ਨੂੰ ਅੱਜ ਪੰਜਾਬ ਦੇ ਆਪਾਂ ਸੀਨੀਅਰ ਮੀਤ ਪ੍ਰਧਾਨ ਨਿਯੁਕਤ ਕੀਤਾ। ਉਹਨਾਂ ਦੀ ਤਬੀਅਤ ਖਰਾਬ ਹੋਣ ਦੀ ਵਜ੍ਹਾ ਕਰਕੇ ਉਹਨਾਂ ਦੇ ਅੱਜ ਬ੍ਰਦਰ ਜੀ ਆਏ ਸੀ ਤੇ ਉਹਨਾਂ ਨੇ ਨਿਯੁਕਤੀ ਪੱਤਰ ਹਾਸਲ ਕੀਤਾ ਆ। ਸੋ ਇਸ ਦੇ ਉੱਤੇ ਮਨਪ੍ਰੀਤ ਸਿੰਘ ਜੀ ਧਰਮਕੋਟ ਤੋਂ, ਜਿਨ੍ਹਾਂ ਨੂੰ ਆਪਾਂ ਵਿੱਕੀ ਦੇ ਨਾਮ ਦੇ ਨਾਲ ਜਾਣਦੇ ਆ, ਉਹਨਾਂ ਨੂੰ ਜਿਹੜਾ ਹੈਗਾ ਜ਼ਿਲ੍ਹੇ ਦੇ ਆਪਾਂ ਉਪ ਪ੍ਰਧਾਨ ਨਿਯੁਕਤ ਕੀਤਾ ਆ। ਸੋ ਇਹਨਾਂ ਤੇ ਸਾਨੂੰ ਬਹੁਤ ਮਾਣ ਹੈ ਔਰ ਸਾਰਿਆਂ ਨੇ ਆਪਣਾ ਰਾਜਨੀਤਿਕ ਇੱਥੇ ਜਿਹੜਾ ਕੋਈ ਵੀ ਏਜੰਡਾ ਨਹੀਂ ਚਲਾਇਆ। ਇਹ ਬੜੀ ਸਮਝਦਾਰੀ ਵਾਲੀ ਗੱਲ ਅੱਜ ਸਾਨੂੰ ਬੜੀ ਲੱਗੀ। ਜਿਹੜੇ ਸਾਡੇ ਬੰਦੇ ਕਈ ਕਹਿੰਦੇ ਸਾਡੇ ਲੀਡਰ ਜੀ ਮੂੰਹ ਹੈ ਬੋਲ ਦਿੰਦੇ ਆ, ਪਰ ਨਹੀਂ, ਸਾਡੇ ਲੀਡਰ ਬਹੁਤ ਸਿੰਸੀਅਰ ਹੈ, ਉਹਨਾਂ ਨੂੰ ਪਤਾ ਕਿਸ ਮੰਚ ਦੇ ਉੱਤੇ ਕੀ ਬੋਲਣਾ ਆ। ਅੱਜ ਉਹਨਾਂ ਨੇ ਤਾਜ਼ਾ ਮਿਸਾਲ ਪੈਦਾ ਕਰਤੀ। BJP ਦੇ ਵੀ ਬੰਦੇ ਸੀ, ਆਮ ਆਦਮੀ ਪਾਰਟੀ ਦੇ ਬੰਦੇ ਸੀਗੇ, ਜੋ ਕਿ ਮੌਜੂਦਾ ਪੰਜਾਬ ਦੇ ਵਿੱਚ ਸਰਕਾਰ ਹੈ ਔਰ ਆਪੋਜੀਸ਼ਨ ਦੇ ਵਿੱਚ ਕਾਂਗਰਸ ਸਰਕਾਰ ਹੈ, ਉਹਨਾਂ ਦੇ ਵੀ ਸਤਿਕਾਰਯੋਗ ਜਿਹੜੇ ਸੀਨੀਅਰ ਸਾਡੇ ਕਾਂਗਰਸੀ ਆਗੂ ਉਹ ਵੀ ਬੈਠੇ ਆ, ਵਿੱਕੀ ਬਾਈ ਜੀ ਬੈਠੇ ਆ। ਸੋ ਇਹਨਾਂ ਨੇ ਅੱਜ ਇੱਕ ਐਗਜ਼ਾਮਪਲ ਸੈੱਟ ਕਰ ਦਿੱਤੀ ਕਿ ਸਮਾਜ ਸਰਵੋਪਰੇ ਆ, ਅਸੀਂ ਸਮਾਜ ਲਈ ਇਹ ਛੋਟੀਆਂ-ਮੋਟੀਆਂ ਚੀਜ਼ਾਂ ਤਿਆਗ ਕੇ ਅਸੀਂ ਇੱਕ ਫਰੰਟ ਤੇ ਹੀ ਖੜੇ ਆ। ਪਰ ਇਹਨਾਂ ਦੀ ਰਾਜਨੀਤਿਕ ਜਿਹੜੀ ਪਹਿਚਾਣ ਹੈ ਉਹ ਆਪਣੀ ਜਗ੍ਹਾ ਦਿੱਤੇ ਆ। ਹਰ ਇੱਕ ਨੇ ਆਪਣੀ ਆਪਣੀ ਜਿਹੜੀ ਲੜਾਈ ਇਦਾਂ ਹੀ ਰੱਖਣੀ ਆ, ਉਹਦੇ ਨਾਲ ਸਾਨੂੰ ਨਹੀਂ ਹੈ। ਸਾਨੂੰ ਅਸੀਂ ਇਹਨਾਂ ਕੋਲ ਸਮਾਜ ਦੀਆਂ ਮੰਗਾਂ ਉਠਾਉਂਦੇ ਰਹਿਣਾ ਤੇ ਇਹਨਾਂ ਨੂੰ ਕਹਿੰਦੇ ਰਹਿਣਾ।
ਮੈਂ ਇਹ ਗੱਲ ਇੱਕ ਦੋ ਲਫ਼ਜ਼ਾਂ ਨਾਲ ਪਹਿਲੇ ਸ਼ੁਰੂ ਕਰੂੰਗਾ। ਸਾਡੇ SC ਸਮਾਜ ਦੇ ਉਹ ਰਹਿਬਰਾਂ ਨੂੰ ਯਾਦ ਕਰਕੇ, ਭਾਵੇਂ ਚੌਂਕ ਚਾਂਦਨੀ ਤੇ ਭਾਵੇਂ ਗੜੀ ਚਮਕੌਰ, ਭਾਵੇਂ ਚੌਂਕ ਚਾਂਦਨੀ ਤੇ ਭਾਵੇਂ ਗੜੀ ਚਮਕੌਰ, ਜਿੱਥੇ ਲੋੜ ਪਈ ਆ ਦਿਖਾਏ ਪੂਰੇ ਜੌਹਰ। ਕਦੇ ਪਿੱਠ ਨਹੀਂ ਵਿਖਾਈ ਗੁਰੂ ਕਿਆਂ ਬੇਟਿਆਂ, ਜਦੋਂ ਜਦੋਂ ਲੋੜ ਪਈ ਆ ਬਲੀਦਾਨਾਂ ਦੀ ਉਹ ਦਿੱਤੇ ਰੰਗ ਰੇਟਿਆਂ। ਜਿੱਥੇ ਜਿੱਥੇ ਲੋੜ ਪਈ ਆ ਬਲੀਦਾਨਾਂ ਦੀ ਉਹ ਦਿੱਤੇ ਰੰਗ ਰੇਟਿਆਂ। ਮੈਂ ਫਰੰਟ ਦਾ ਪ੍ਰਧਾਨ ਹੋਣ ਦੇ ਨਾਤੇ ਇੱਕ ਇਹ ਜਿਹੜੇ ਲਫ਼ਜ਼ ਕਹਿਣ ਦੀ ਮੈਨੂੰ ਕਿਉਂ ਲੋੜ ਪਈ, ਕਿਉਂਕਿ ਸਾਡੇ SC ਸਮਾਜ ਦੇ ਲੋਕ ਆ ਸ਼ੁਰੂ ਤੋਂ ਲੈ ਕੇ ਬਲੀਦਾਨ ਹੀ ਦਿੰਦੇ ਆਏ ਆ, ਬੇਸ਼ੱਕ ਸਿਰ ਦਾ ਹੋਵੇ, ਬੇਸ਼ੱਕ ਸਮੇਂ ਦਾ ਹੋਵੇ ਤੇ ਬੇਸ਼ੱਕ ਧਨ ਦਾ ਹੋਵੇ, ਪਰ ਉਹ ਜਿਹੜੇ ਬਲੀਦਾਨ ਆ ਉਹਨਾਂ ਨੂੰ ਸਦਾ ਹੀ ਇਗਨੋਰ ਕੀਤਾ ਗਿਆ ਏ। ਤੇ ਅੱਜ ਮੈਂ ਇਸ ਮੰਚ ਤੇ ਜਿੱਥੇ ਸਾਡੇ ਸਮਾਜ ਦੇ ਬਹੁਤ ਹੀ ਸੀਨੀਅਰ ਲੀਡਰ ਸਰਦਾਰ ਪਰਮਿੰਦਰ ਸਿੰਘ ਜੀ ਡੈਂਪਲ, ਸ਼੍ਰੀ ਸੂਰਜਭਾਨ ਜੀ ਅਤੇ ਰਾਜਵਿੰਦਰ ਜੀ, ਵਿੱਕੀ ਭੱਟੀ ਜੀ, ਜਿਨ੍ਹਾਂ ਨੇ ਫਰੰਟ ਜੁਆਇਨ ਕੀਤਾ, ਸਰਦਾਰ ਰਣਜੀਤ ਸਿੰਘ ਜੀ ਕੋਟਕਪੂਰਾ, ਜਿਨ੍ਹਾਂ ਨੇ ਵੱਖ-ਵੱਖ ਵੱਡੇ ਵੱਡੇ ਅਹੁਦਿਆਂ ਤੇ ਵੱਡੇ ਵੱਡੇ ਅਹੁਦੇ ਦਿੱਤੇ ਗਏ ਆ, ਜਿਨ੍ਹਾਂ ਨੂੰ ਸਰਦਾਰ ਰਾਜਵਿੰਦਰ ਸਿੰਘ ਜੀ ਸੀਨੀਅਰ ਅਕਾਲੀ ਆਗੂ, ਜਿਨ੍ਹਾਂ ਨੂੰ ਉਪ ਪ੍ਰਧਾਨ ਦਾ ਅਹੁਦਾ ਦੇ ਕੇ ਨਵਾਜ਼ਿਆ ਗਿਆ, ਤੇ ਸਰਦਾਰ ਡੈਂਪਲ ਸਿੰਘ ਜੀ ਆ ਜਿਹੜੇ ਉਹਨਾਂ ਨੂੰ ਸਰਦਾਰ ਪਰਮਿੰਦਰ ਸਿੰਘ ਜੀ ਡੈਂਪਲ, ਜਿਨ੍ਹਾਂ ਨੂੰ ਮੁੱਖ ਸਲਾਹਕਾਰ ਲਗਾਇਆ ਗਿਆ। ਤੇ ਮੈਂ ਜਿੱਥੇ ਇਹਨਾਂ ਤੋਂ ਇਹ ਆਸ ਰੱਖਦਾ ਵੀ ਫਰੰਟ ਨੂੰ ਮਜ਼ਬੂਤ ਕਰਨ ਲਈ ਆਪਣਾ ਪੂਰਾ ਯੋਗਦਾਨ ਪਾਉਣਗੇ, ਤੇ ਉੱਥੇ ਮੈਂ ਇੱਕ ਇਹਨਾਂ ਜਿਹੜੀਆਂ ਪਾਰਟੀਆਂ ਦੇ ਵਿੱਚ ਸਾਡੇ ਸੀਨੀਅਰ ਲੀਡਰ ਕੰਮ ਕਰਦੇ ਆ, ਉਹਨਾਂ ਨੂੰ ਮੈਂ ਇਸ ਮੰਚ ਦੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ SC ਫਰੰਟ ਪੰਜਾਬ ਦੀ ਆਵਾਜ਼ ਇਹ ਸਾਡੇ ਸੀਨੀਅਰ ਲੀਡਰ ਆ ਤੇ SC ਸਮਾਜ ਇਹਨਾਂ ਦੀ ਆਵਾਜ਼ ਆ। ਤੁਸੀਂ ਇਹਨਾਂ ਨੂੰ ਉੱਚੇ ਅਹੁਦੇ ਦੇ ਕੇ ਨਵਾਜੋ ਤੇ ਜਿੱਥੇ ਸਾਡੇ SC ਸਮਾਜ ਦੀ ਲੋੜ ਹੋਊਗੀ, SC ਸਮਾਜ ਇਹਨਾਂ ਦੇ ਨਾਲ ਵੀ ਖੜਾ ਤੇ ਤੁਹਾਡੀਆਂ ਪਾਰਟੀਆਂ ਦੇ ਨਾਲ ਵੀ ਖੜਾ, ਕਿਉਂਕਿ ਸਭ ਤੋਂ ਵੱਧ ਵੋਟ ਆ ਜਿਹੜੀ ਪੰਜਾਬ ਦੇ ਵਿੱਚ SC ਸਮਾਜ ਦੀ ਆ ਤੇ SC ਸਮਾਜ ਦੇ ਲੀਡਰ ਸਦਾ ਹੀ ਇਗਨੋਰ ਕੀਤੇ ਜਾਂਦੇ ਆ। ਬੇਸ਼ੱਕ ਕੋਈ ਪਾਰਟੀ ਹੋਵੇ, ਰਾਜਨੀਤਿਕ ਦਲ ਹੋਵੇ ਜਾਂ ਕੋਈ ਵੀ ਦਲ ਹੋਵੇ, ਉਹਨਾਂ ਦੇ ਵਿੱਚ ਸਾਡੇ SC ਸਮਾਜ ਨਾਲ ਧੱਕੇ ਹੁੰਦੇ ਆ। ਮੈਂ ਅੱਜ ਇਸ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਪਾਰਟੀਆਂ ਨੂੰ ਅਤੇ ਹੋਰ ਬੇਸ਼ੱਕ ਕੋਈ ਜਥੇਬੰਦੀ ਆ, ਸਭ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਸਾਡੇ ਜਿਹੜੇ SC ਸਮਾਜ ਦੇ ਲੀਡਰ ਆ, ਉਹਨਾਂ ਨੂੰ ਤੁਸੀਂ ਉੱਚੇ ਪਦਾਂ ਤੇ ਨਿਵਾਜੋ।